ਘੜੇ ਕਿੱਥੇ ਗਏ?
ਘੜੇ ਯਾਰ ਇਹਨਾਂ ਨੂੰ ਲੱਭ ਗਏ, ਇਹਨਾਂ ਨੇ ਦੱਬ ਲਏ।
ਹਾਂ।
ਵੀ ਗਾਹਾਂ ਜਦੋਂ ਮਹਿੰਗੀ ਹੋ ਗਈ ਚਾਂਦੀ ਉਦੋਂ ਵੇਚਾਂਗੇ, ਜਾਨੂੰ ਧਰਤੀ ਘੁੰਮ ਗਈ।
ਹੁੰਦਾ ਵਾ ਪਿੱਛੇ।
ਜਿੰਨੇ ਆਲਟੋ ਚ ਆਏ ਨੇ ਇੰਨੇ ਛੋਟੇ ਹਾਥੀ ਚ ਆਏ ਜੀਤ ਵਾਲੀ।
ਤੇਰਾ ਦਾ ਤੁਹਾਡਾ ਵਿਆਹ ਹੋਇਆ ਨਹੀਂ, ਉਹਦਾ ਕਿਹਦਾ ਹੋਇਆ ਹੋਇਆ, ਉਹਨੂੰ ਤਾਂ ਪਾਲ ਲੈਣ ਤੋਂ ਘਰ ਵਾਲੀ।
ਥੱਲੇ ਬਹਿ ਜਾ।
ਇਹ ਮਾਰਨਾ ਦੇਈ ਕਿਸੇ ਨੂੰ। ਸ਼ੀਸ਼ਾ ਲਾਈ। ਉਹ ਮੂੰਹ ਵੀ ਦੇਖ ਲਾ ਆਪਣਾ।
ਲੈਦਾ ਨਹੀਂ, ਇਹ ਨਹੀਂ ਲੈਦਾ।
ਉਹ ਮਮਨੇ ਐ ਵਿਧਵਾ ਹੋਣਾ ਤੇਰੀ ਘਰ ਵਾਲੀ ਨੇ, ਦੇਖ ਲਾ।
ਹਾਂਜੀ। ਨਹੀਂ ਵੀਰੇ, ਮੈਂ ਤਾਂ ਵਾਹਿ ਵਾਹਿਗੁਰੂ ਕਰਦਾ ਹੀ ਆਇਆ।
ਫਿਰ ਤੂੰ ਨਾਲ ਇਹਨਾਂ ਦੇ ਕਾਹਤੋਂ ਬਹਿਣਾ?
ਉਹ ਵੀਰੇ ਮੈਨੂੰ ਕਹਿੰਦਾ ਬਹਿ ਜਾ, ਚੱਲ ਕੋਈ ਨੀ।
ਮੌਤ ਦਾ ਵੀਰੇ ਆ ਹੀ ਜਾਣੀ ਸੀ ਮੂਹਰੇ।
ਅੱਜ ਇਹ ਕਹਿੰਦਾ ਦੇਖਣੀ, ਅੱਜ ਕਹਿੰਦਾ ਪੰਗਾ ਲੈਣਾ ਮੌਤ ਨਾਲ।
ਇੰਨਾ ਡਰਾਈਵਰ ਖਰਾ ਜੋ ਸੀਗਾ।
ਮੌਤ ਕਹਿੰਦਾ ਮੌਤ ਨਾਲ ਖਹਿ ਕੇ ਦੇਖਣਾ ਅੱਜ। ਜਦੋਂ ਫਿਰ ਉਹਨੇ ਕਲੱਚ ਛੱਡਿਆ ਕਿਲੇ 'ਚ ਜਾ ਕੇ, ਵੀਰੇ ਰੋਕ ਰੋਕ ਕਹਿੰਦਾ ਰੋਕ।
ਉਹਦੇ ਵਿੱਚ ਮਾਰੀ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਕਾਹਦੀ?
ਤੇਰਾ ਦਾ ਤੁਹਾਡਾ ਵਿਆਹ ਹੋਇਆ ਨਹੀਂ, ਉਹਦਾ ਕਿਹਦਾ ਹੋਇਆ ਹੋਇਆ, ਉਹਨੂੰ ਤਾਂ ਪਾਲ ਲੈਣ ਤੋਂ ਘਰ ਵਾਲੀ।
ਹੁਣ ਮਸਾ ਤਾਂ ਇਹ ਉਹ ਭਾਲਦਾ ਵੀ ਮੈਨੂੰ ਮਾਫ ਮਿਲ ਜਾਵੇ, ਮੁਕਤੀ ਮਿਲ ਜਾਵੇ ਘਰ ਵਾਲੀ ਤੋਂ।
ਤੂੰ ਜਵਾਕ ਰੋਲ ਤੇ ਜੀ ਵਾਲਿਆ
ਗੋਪੀ ਦੇ ਵਿੱਚ ਮਾਰੀ, ਖੜੇ ਕਹਿੰਦਾ ਮਾਰੀ ਨਹੀਂ ਮੈਂ।
ਜਵਾਕ।
ਨਹੀਂ ਲੱਗੀ ਤਾਂ ਨਹੀਂ।
ਨਹੀਂ ਥੋੜਾ
ਲੱਗੀ ਪੁੱਛ ਲੈ।
ਗੋਪੀ ਕਿਹੜਾ?
ਉਹ ਜਿਹੜਾ ਰੰਗ ਕਰਦਾ ਜੀ।
ਨਹੀਂ, ਉਹੀ ਰੌਲਾ ਪਾਈ ਜਾਂਦਾ।
ਗੋਨਾ ਵੀਰ। ਟੂਰਨਾਮੈਂਟ ਖੇਡਿਆ ਸਾਰੇ, ਕ੍ਰਿਕਟ ਵੀ ਖੇਡਿਆ, ਫੁੱਟਬਾਲ ਵੀ, ਕੌਡੇ ਵੀ। ਮੋਲੀ ਮੋਲੀ ਖੇਡਿਆ ਸੀ ਨਾ? ਕਿੰਨੀ ਕੁੱਟ ਪਈ ਸੀ?
ਬਾਹਲੀ ਪਈ ਆ।
ਮੇਰੇ ਤਾਂ ਨਾ ਉਹਲੇ ਤੋਂ ਫੋਨ ਆਇਆ, ਕਹਿੰਦੇ ਫੁੱਟਬਾਲ ਦਾ ਲੈਜੈਂਡ ਕਹਿੰਦੀ ਦੁਨੀਆ ਇਹਨਾਂ ਨੇ, ਅੱਜ ਤੋਂ 4-5 ਸਾਲ ਪਹਿਲਾਂ।
ਹਾਂ। ਹਾਂ, ਉਹ
5 ਸਾਲ ਤਾਂ ਇਹਨੂੰ ਹੰਨ ਹੋਏ ਨੂੰ ਹੋ ਗਏ, 10 ਕੁ ਸਾਲ ਪਹਿਲਾਂ ਦੀ ਗੱਲ ਆ। ਕਹਿੰਦੇ ਵਜਨੀ ਬੁਜਨੀ ਪੂਰੀ ਐ ਚੜਾਈ ਹੁੰਦੀ ਸੀ ਬੰਦੇ ਦੀ, ਕਹਿੰਦੇ ਸਰਦਾਰੀ ਹੁੰਦੀ ਕਹਿੰਦੇ ਚੂਬਰ ਦੀ।
42 ਕਿਲੋ ਚੜਾਈ ਦੇ ਫੁੱਲ। ਅਮਰੀਕੇ ਹੋਣੀ ਇੱਕ ਬੰਦੇ ਦੇ ਡਰਦੇ ਸੀ ਇਕੱਲੇ ਇਹ ਤੋਂ ਡਰਦੇ ਸੀਗੇ ਵੱਢ ਖਾਣੇ ਤੋਂ।
ਐ ਤਾਂ ਉਹ ਸਹੀ ਗੱਲ ਆ, ਵੱਢ ਖਾਣਾ ਜਾਫੀ ਆ ਇਹ। ਲੋਕ ਰੇਡਰ ਹੁੰਦੇ ਆ, ਵੱਢ ਖਾਣੇ ਜਾਫੀ ਆ।
ਨਹੀਂ ਓਏ ਓਏ, ਉਹ 42 ਕਿਲੋ ਚ ਤੂੰ ਡਿਫੈਂਸ ਲਾਉਂਦਾ ਸੀਗਾ?
ਇਹ ਤਾਂ ਉਦੋਂ ਵੀ ਗੋਲਾਂ 'ਚ,
ਕੱਲੇ ਕਾਰਨਰ ਹੀ ਲੈਂਦਾ ਸੀ ਉਹਦੇ ਵਾਂਗੂ, ਸਦਾਮੇ ਵਾਂਗੂ।
ਇਹ ਤਾਂ ਉਦੋਂ ਵੀ ਗੋਲਾਂ 'ਚ ਹੀ ਸੀਗਾ।
ਸਦਾਮੇ ਵਾਂਗੂ ਕਾਰਨਰ ਲੈ ਕੇ ਕਾਰਨਰ ਤੇ ਹੀ ਗੋਲ ਕਰਦੇ ਸੀ।
ਉਹ ਹੈਗਾ ਖਰਾ ਸੀਗਾ ਕਿਉਂ ਐ ਵੱਢ ਖਾਣਾ ਜਾਫੀ ਐ ਨਿਸ਼ਾਨੀ ਆ।
ਆ ਐ ਸ਼ਾਇਦ ਚੌਸਤੀ ਵਾਲੀ ਆ ਸਰੀਰ ਜਿਹਦੇ ਚ।
ਸਤਿ ਸ੍ਰੀ ਅਕਾਲ ਜੀ।
ਬਸ ਵਧੀਆ ਜੀ, ਵਧੀਆ ਜੀ।
ਤੇਰੇ ਪੈਰੀ ਪੈਣਾ ਵੀਰੇ।
ਇਹਨੂੰ ਵੀਰੇ, ਇਹਨੂੰ ਕੱਲ ਦੇ ਬੈਸਟ ਨੂੰ ਕਿੱਥੇ ਬਿਠਾ ਲਿਆ ਵਿੱਚ?
ਜਿਉਂਦੇ ਰਹੋ ਸਾਰੇ।
ਇਹ ਤਾਂ ਐ ਆਉਂਦਾ ਬਾਈ,
ਨਾਤਾ ਮਨੀ ਚਾਈ ਵਾਲਾ ਨਾਤਾ ਮਨੀ।
ਨਾਲੇ ਤੁਰਦਾ ਵੀ ਤਾਂ ਐ ਜੇ ਕਰਕੇ ਆ।
ਉਹ ਸਾਈਕਲ ਤਾਂ ਇਹਨੂੰ ਦੇਣਾ ਸੀ ਮਾਮਨਾ ਫੋਟੋ ਖਿਚਾ ਕੇ ਪਤਾ ਕੀ ਕਹਿੰਦਾ? ਕਹਿੰਦਾ ਉਹ ਤਾਂ ਘਰੇ ਚਲਿਆ ਗਿਆ, ਕਹਿੰਦਾ
ਮੈਂ ਘਰੇ ਗਿਆ ਬਈ ਉਹ ਤਾਂ।
ਕਹਿੰਦਾ ਉਹ ਤਾਂ ਘਰੇ ਚਲਿਆ ਗਿਆ, ਲੈ ਕੇ ਤੁਰਿਆ ਹੁਣ ਕਿਤੇ ਨੂੰ।
ਉਹ ਇਹਨਾਂ ਦਾ ਬੁੜਾ ਨੂੰ ਹਾਕ ਮਾਰੀ, ਬੋਲੇ ਹੀ ਨਹੀਂ, ਨਿਕਲੇ ਹੀ ਨਹੀਂ ਬਾਹਰ। ਮੈਂ ਕਿਹਾ ਚੰਗਾ ਮੈਂ ਲੈ ਕੇ ਹੈ।
ਕਿੰਨਾ ਕਿੰਨਾ ਸ਼ਗਨ ਦਿੱਤਾ ਫਿਰ?
ਖਿੱਲਾਂ ਦਾ ਪੈਕਟ ਪਾਈਆ ਦਾ।
ਲੈ ਦੀ ਓਏ, ਲੈ ਦੀ ਇਹਨਾਂ ਨੂੰ ਕੰਮ ਨਹੀਂ ਕੁਲਚੇ ਖਵਾ।
ਕੇਲੇ, ਉਹ ਕੇਲੇ ਲੈ ਦੀ ਇਹਨੂੰ। ਅੰਗੂਰ ਨਹੀਂ ਚੱਬੇ ਜਾਂਦੇ।
ਕੀ ਗੱਲ ਬਈ? ਨਹੀਂ ਪੀ ਲੈਂਦਾ।
ਲੈ ਆਏ ਚੂ ਚੂ।
ਬੈਸਟ ਨੂੰ ਵੀ ਮਿਲ ਲੋ।
ਆਏ ਕੀ ਬਾਤ ਹੈ।
ਗੋਗੀ, ਉਹ ਨਜ਼ਾਰਾ ਆ ਗਿਆ।
ਇੰਨਾ ਚਾਹ ਬੁਰਸ਼ ਵੀ ਨਹੀਂ ਕੀਤਾ। ਸਾਲਾ ਸਾਈਕਲ ਹਲੇ ਉਹਦੇ ਬਿੱਟਾਂ ਤੇ ਸਾਈਕਲ ਨਹੀਂ ਲੋਟ ਨੇ ਨਾਲ ਲੈ ਕੇ ਪੈਣਾ।
ਨਹੀਂ ਆਈ, ਕਹਿੰਦਾ ਸਾਰੀ ਰਾਤ ਨੀਂਦ ਨਹੀਂ ਆਈ।
ਨਾਲੇ ਕਹਿੰਦਾ ਸਾਰਾ ਜੀ ਫੇਰੀ ਗਿਆ।
ਨਾਤਾ ਵੀ ਨਾਲੇ।
ਬੁਰਸ਼ ਤਾਂ ਦੀ
ਇੱਕ ਬੰਦੇ ਨੇ ਅਸੀਂ ਹੋਰ ਪੁੱਛਿਆ ਜੇ ਕਹਿੰਦਾ ਨਹਾ ਕੇ ਆਇਆ, ਕਹਿੰਦਾ ਨਹੀਂ ਮੇਰੀ ਮੰਮੀ ਬਿਮਾਰ ਆ।
ਕੌਣ ਕਹਿੰਦਾ?
ਕੋਈ ਬੰਦਾ ਸੀਗਾ ਵੀ ਹੁਣ ਨਹਾਉਣਾ ਤਾਂ ਤੈਂ ਆ, ਕਹਿੰਦਾ ਮੇਰੀ ਮੰਮੀ ਬਿਮਾਰ ਆ।
ਪਾਣੀ ਗਰਮ ਕਰਕੇ ਦੇਣਾ
ਨਾ ਕੇ ਆਇਆ।
ਫਿਰ ਹੋਰ ਕੌਣ ਬੰਦਾ ਉਹ?
ਪਰਨਾ ਵੀ ਕਿਹੜਾ
ਜੀਤਾ।
ਆਹ ਦੇ ਲਾ ਜਿਵੇਂ ਉਹਦੇ ਅੱਗ ਦੂਜੇ ਅੱਗ ਧਿਆਨ ਜਾਂਦਾ ਕੋਈ ਟੋਪੀ ਲੈ ਕੇ ਲਾਉਂਦਾ ਨਹੀਂ, ਕਹਿੰਦਾ ਸੀਜ਼ਨ ਮੁੱਕੇ ਤੇ ਲਾਉਣੀ ਆ।
ਕੀ ਪਤਾ ਲੱਕੀ ਹੋਵੇ ਟੋਪੀ।
ਤੂੰ ਕਰਨਾ ਪਾ ਲਈ ਵੀਰੇ, ਟੋਪੀ ਲਾ ਲਾ ਹੋਰ ਸਰਜੂ। ਹਲੇ ਟੂਰਨਾਮੈਂਟ 3 ਮਹੀਨੇ ਪਏ ਆ।
ਹੁਣ ਉਹ ਇੱਕ ਦਾ ਦੰਦ
ਮਹੀਨੇ ਬਾਅਦ ਟੋਪੀ ਚ ਇੰਨੀ ਮੈਲ ਹੋਣੀ ਹੈ ਵੀ ਐਂ ਗਿੱਲੀ ਕਰੇ ਕੰਧ ਨਾ ਮਾਰਨੀ, ਉੱਥੇ ਚਿੰਬੜ ਜਾਣੀ ਹੈ, ਮੁੜ ਕੇ ਬਸ ਲਾਉਣੀ ਨਹੀਂ।
ਐ ਓਏ, ਉਹ ਮਮਨੇ ਨੂੰ ਤਾਂ ਉਹ ਲੈ ਕੇ ਦੇਣਾ ਸੀਗਾ, ਦੂਜੇ ਦੰਦ ਲਵਾਉਣੇ ਸੀ। ਮੈਂ ਕਿਹਾ ਇਹਦੇ ਕਰ ਲਈ ਨਾ ਕੋ ਕਰਨਾ ਪੈ ਜਾਵੇ ਆਪਾਂ ਨੂੰ।
ਟੂਰਨਾਮੈਂਟ ਨੂੰ ਲਵਾ ਦਿਓ ਯਾਰ, ਮੈਂ ਕਹਿੰਦਾ ਇਹਦੇ ਉੱਤੇ ਰਬੜ ਜੇ ਦੀ ਲਵਾ ਦਿਓ ਦੂਏ।
ਉਹ ਕਹਿੰਦੇ ਬਾਕਸਿੰਗਾਂ ਨਹੀਂ ਲਾਈ ਫਿਰਦੇ ਹੁੰਦੇ ਕਾਲੇ ਕਾਲੇ ਜੇ।
ਓਏ ਕਿਤੇ ਰੱਖ ਕੇ ਭੁੱਲ ਜੂ।
ਉਹ ਜਾ ਫਿਰ ਇਹਨੂੰ, ਉਹ ਜਾ ਇਹਨੂੰ ਹਥਿਆਰ ਲਿਆ ਤੂੰ ਵੀ ਥੱਲੇ ਸਮਾਨ ਟੁੱਕ ਲਿਆ ਕਰਿਆ ਕਰਕੇ ਬਸ ਫੀਸ ਕਰਕੇ।
ਆਏ ਤਾਂ ਮੈਨੂੰ ਆਏ ਤਾਂ ਇੱਕ ਬੰਦੇ ਨੂੰ ਆਉਂਦਾ।
ਜਾਂ ਤਾਂ ਫਿਰ ਪੋਲਾ ਮਾਲ ਹੀ ਚੱਲਣ ਇਹਨੂੰ। ਆ ਓਏ ਬੌਨ ਲੱਸੀ।
ਓ ਵੀਰੇ, ਉਹ ਸਾਰੀ ਨੂੰ ਇੱਕ ਗੱਲ ਦਾ ਸਾਰੇ ਟੂਰਨਾਮੈਂਟ ਰੱਖਦੇ ਖੌਸ, ਹਾਂ ਖੌਸ ਹੋਏ ਸੀ ਨਾ, ਇਹਦਾ ਮੂੰਹ ਦੇਖ ਕੇ ਜਾਂਦੇ।
ਪਰਲਾ ਵੀ ਦੇਖ ਜਮਾਂਦਰੂ ਆ ਯਾਰ, ਓਏ ਜਮਾਂਦਰੂ ਆ।
ਇਹ ਨਹੀਂ ਖੌਸ ਇਹ
ਹੱਸਬਾ ਟੂਰਨਾਮੈਂਟ ਰੱਖ।
ਆ ਖਜਰਾ ਸਾ।
ਇੱਧਰ ਮੈਂ ਸਾਰਿਆਂ ਨੂੰ ਇੱਕ ਗੱਲ ਕਹਿਣਾ, ਬਿੱਲੇ ਨੂੰ ਸਾਰਿਆਂ ਨੂੰ ਕਹਿਣਾ ਨਾ ਵੀਰੇ, ਜਦੋਂ ਮੈਚ ਸ਼ੁਰੂ ਹੁੰਦਾ ਵੀ ਵੀਰੇ ਸੀਰੀਅਸ ਹੋ ਜਾਓ। ਇਹਨੂੰ ਮੈਂ ਇਕੱਲੇ ਨੂੰ ਕਹਿਣਾ ਨਾ ਵੀਰੇ ਤੂੰ ਇੰਨਾ ਸੀਰੀਅਸ ਨਾ ਹੋ। ਉਸ ਦਾ ਕੱਲ ਵੀ ਕਿਹਾ ਮੈਂ ਸ਼ੁਰੂ ਤੋਂ ਪਹਿਲਾਂ ਸਾਰੇ ਇਹਨੂੰ ਮੈਂ ਇਕੱਲੇ ਨੂੰ ਜਾ ਕੇ ਕਿਹਾ ਨਹੀਂ, ਮੈਂ ਕਿਹਾ
ਇੱਧਰ ਕਰੀ ਯਾਰ, ਇੱਧਰ ਵੀਰੇ ਤੁਸੀਂ ਆ ਵੀਰੇ ਤੁਸੀਂ ਕੀ ਕਹਿਣਾ ਚਾਹੋਗੇ ਟੂਰਨਾਮੈਂਟ
ਅੱਜ ਨਹੀਂ ਯਾਰ, ਕੱਲ ਮੈਨੂੰ ਕਹਿਤਾ ਉਹ ਕਹਿੰਦੇ ਤੂੰ ਗਾਲਾਂ ਕੱਢੀਆਂ ਟੀਮ ਨੂੰ।
ਉਹ ਮਾਮਨਾ ਕਿੱਥੇ ਆ?
ਉੱਥੇ ਮੀਟਿੰਗ ਅੱਜ ਕਮੇਟੀ ਦੀ, ਜਿਹੜੀ ਬਾਬੇ ਵਾਲੀ ਕਮੇਟੀ ਆ ਉੱਥੇ, ਉਹਨਾਂ ਦੀ ਮੀਟਿੰਗ ਅੱਜ ਹੋ ਸਕਦਾ ਵੀ ਕੱਲ੍ਹ
ਵੀ ਗਾਂ ਨੂੰ ਆਪਣੀ ਟੀਮ ਐਂਟਰ ਨਾ ਕਰਨ।
ਨਾਲੇ ਕਹਿੰਦੇ ਨਾਲ
ਓਏ ਓਏ ਓਏ, ਉਹ ਕਹਿੰਦਾ ਉਧਰ ਕਵਾਲੀ ਚੱਲਦੀ, ਕਹਿੰਦਾ ਵਿੱਚ ਗਾਲਾਂ ਦੀ ਆਵਾਜ਼ ਆਈ ਜਾਵੇ ਉਧਰ।
ਉਹ ਜਿਵੇਂ ਬਿੱਲੇ ਉਹ ਕਿਹੜਾ ਪਿੰਡ, ਓਏ ਇੱਕ ਮਿੰਟ, ਉਹ ਬਿੱਲੇ ਉਹ ਜਿਵੇਂ ਕਿਹੜਾ ਪਿੰਡ ਟੂਰਨਾਮੈਂਟ ਆ, ਯੈਲੋ ਕਾਰਡ ਦਾ
ਉੱਥੇ ਰੱਖਿਆ ਹੋਇਆ ਵੀਰੇ ਟੂਰਨਾਮੈਂਟ ਤੇ
ਰੈੱਡ ਕਾਰਡ ਦਾ 500।
ਰੈੱਡ ਕਾਰਡ ਦਾ ਕਹਿੰਦੇ 500, ਯੈਲੋ ਕਾਰਡ ਦਾ 500, ਕਹਿੰਦੇ ਟੀਮ ਦੇ ਪੈਸੇ ਕੱਟੇ
ਜੇ ਕੋਈ ਗਾਲ ਕੱਢੂਗਾ ਤਾਂ 300, ਜੇ ਆਪਾਂ ਚਲੇ ਗਏ ਉੱਥੇ ਆਪਾਂ ਨੂੰ 20 25,000 ਦੇ ਕੇ ਆਉਣਾ ਪਊ।
ਫਿਰ ਐਂ ਕਰਾਂਗੇ, ਸਿਕਿਉਰਿਟੀ ਨਾਲ ਵੱਧ ਪਾ ਦਿਓ।
ਮੈਨੂੰ ਹੈਗਾ।
ਚਲੋ ਚਲੋ ਚਲੀਏ ਚਲੋ।
ਨੂੰ ਦਾ ਕੱਟਿਆ ਹੀ ਜਾਣਾ,
ਨਹੀਂ ਕੱਲ ਫਿਰ ਇਹਨਾਂ ਨੇ ਖੇਡਣਾ ਨਹੀਂ ਕੱਲ ਦੇਖ।
ਬਾਕੀ ਬਾਈ ਟੀਮਾਂ ਨਹੀਂ ਨਹੀਂ ਵੀਰੇ।
ਐਮਪੀ।
ਓਏ ਅਜਲੌਰੇ ਕੋਈ ਹੈਗੀ ਆ ਫੁੱਟਬਾਲ ਦੀ ਟੀਮ ਜਿਹਨੂੰ ਐਮਪੀ ਸਾਹਿਬ ਛੱਡਣ ਆਉਂਦੇ ਹੁਣ, ਵਿਦਾ ਕਰਨ ਆਉਂਦੇ ਹੁਣ? ਸਤਿ ਸ੍ਰੀ ਅਕਾਲ।
ਆ ਦੇਖ ਲੈ ਪਲੇਅਰ ਘਰੋਂ ਹੀ ਗਰਮ ਹੋ ਕੇ।
ਇਹ ਕੋਈ ਆ ਵੀਰੇ, ਸਰਪੰਚ, ਐਮਪੀ, ਐਮਐਲਏ, ਸਾਰਾ ਕੁਝ ਹੀ ਆ ਇਹ ਹੈ।
ਬਾਈ ਪੜਕੀ।
ਪ੍ਰਿੰਸੀਪਲ ਰਿਟਾਇਰ ਹੋ ਗਿਆ, ਪ੍ਰਿੰਸੀਪਲ ਦਾ ਰਿਟਾਇਰ ਹੋ ਗਿਆ ਨਾ? ਹੈਗਾ ਵਾਲੇ ਮਾਸਟਰ ਵੀ ਹੈ, ਲੰਬੜਦਾਰ ਵੀ, ਡਾਕੀਆ, ਹਾਂ।
ਪੋਸਟਮੈਨ।
ਪੋਸਟਮੈਨ ਨਹੀਂ ਹੈਗਾ।
ਹਾਂ, ਬੈਂਕ ਦਾ ਮੈਨੇਜਰ ਤਾਂ ਹੈਗਾ।
ਟ੍ਰੇਨਰ ਵੀ ਆ, ਜਿਮ ਟ੍ਰੇਨਰ ਵੀ ਆ, ਪੁੱਛ ਲਓ।
ਔਰ ਡੰਡ ਬੈਠ ਕੇ ਲਵਾਈ ਨਾਲ।
ਕਿਵੇਂ ਲਾਉਣਾ ਬਈ ਡੰਡ ਬੈਠ?
ਲਵਾ ਦੇ ਓਏ, ਬਿੱਲਾ ਗਰਮ ਕਰ ਦੇ।
ਮਾੜਾ ਜਾਂਦੇ ਹੀ ਮੈਚ ਆ ਵੀ ਅੱਗ ਕੱਟਾ ਪੂਰੀ।
ਚੱਲ ਫੜ ਆਉਂਗਾ।
ਕਿੱਕਲੀ ਪਾਓ, ਕਿੱਕਲੀ ਕਿੱਕਲੀ।
ਕਿੱਕਲੀ ਬਾਲ।
ਉੱਠ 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 ਸਰਪੰਚ।
ਹਾਂ, ਫਿਰ ਥੱਲੇ ਬਾਹਰ ਮਾ
ਹੋਰ ਲਵਾ
ਕਿਵੇਂ
ਬਿੱਲੇ ਵੀਰੇ, ਦੇਵੀ ਦਿਆਲ ਵਾਲਾ ਕੰਮ ਆ, ਡਰੋਂ ਡੰਡਾ ਚੱਕ ਲੈਣਾ ਫਿਰ।
ਵੀ ਉੱਤੇ ਵੀ ਬਹਿ ਜਾ, ਉੱਤੇ ਕੀ ਤੇ।
ਓਏ ਓਏ, ਸਰਪੰਚ ਇਹਨੂੰ ਪਤਾ ਹੀ ਨਹੀਂ ਕੁਛ। ਓਏ ਇਹ ਜਵਾਕ ਆ, ਟ੍ਰੇਨਿੰਗ ਆਉਣੀ ਨਹੀਂ ਟ੍ਰੇਨ। ਚੱਲ ਠੀਕ ਆ ਸਰਪੰਚ ਫਿਰ, ਓਕੇ ਬਾਏ। ਵੀਰੇ, ਇੱਕ ਬੰਦੇ ਤੋਂ ਜਰਸੀ ਗੁੰਮ ਗਈ ਹੁਣ, ਇੱਕ ਬੰਦੇ ਜਰਸੀ ਗੁੰਮ ਗਈ ਹੁਣ।
ਮੈਂ ਤਾਂ ਸਵੇਰ ਦਾ ਪਾਈ ਫਿਰਦਾ, ਮੇਰੀ ਤਾਂ
ਓਏ ਇਹਨੂੰ ਕੀ ਪਾਤਾ ਗਰੁੱਪ ਚ ਤੂੰ?
ਨਹੀਂ ਬਈ, ਕਿਸੇ ਦੀ ਮੰਮੀ ਬਾਂਡਾ ਰਹੋ ਬਸ।
ਹੁਣ ਦੀ ਵੀਰੇ ਅਸੀਂ ਕਿਸੇ ਦਾ ਫੋਨ ਚੱਕਣਾ ਹੈਗਾ ਵਾ, ਮੈਨੂੰ
ਓਏ ਇੱਕ ਬੰਦੇ ਜਰਸੀ ਗੁੰਮ ਗਈ ਵੀਰੇ ਕਹਿੰਦੇ।
5 ਨੰਬਰ ਗੁੰਮ ਗਈ।
15 ਨੰਬਰ ਜਰਸੀ ਗੁੰਮੀ ਆ ਕਹਿੰਦੇ।
ਘਾਟਾ ਪੈ ਗਿਆ।
ਹੁਣ ਜਰਸੀ ਦਾ ਮਿਲ ਜੂਗੀ, ਮਿਲ ਜੂਗੀ। ਅਰੇ ਜਰਸੀ, ਉਹ ਜਰਸੀ ਦਾ ਮਿਲ ਜੂ, ਉਹ ਜਰਸੀ ਦਾ ਮਿਲ ਜੂਗੀ ਯਾਰ, ਕੋਈ ਟੈਨਸ਼ਨ ਨਾ ਲੈ ਤੂੰ, ਅੱਗੇ ਵੀ ਬਹੁਤ ਟੈਨਸ਼ਨ ਆ ਤੈਨੂੰ ਪਤਾ। ਫਿਰ 850 ਰੁਪਏ ਲੱਗਦਾ ਹੁੰਦਾ ਵਾ।
ਕੋਈ ਚੱਕਰ ਨਹੀਂ ਬਾਈ।
ਬਸ ਠੀਕ ਆ, ਮੰਨ ਗਿਆ। ਮੰਨ ਦੁਕਾਨ ਖੋਲੀ ਸੀ ਨਾ ਇੱਕ, ਉਹ ਦੁਕਾਨ ਸਿਰਫ ਉਹ ਦੁਕਾਨ ਸਿਰਫ ਲੱਕ ਘਿਓ ਵਿਕਦਾ ਸੀ ਕੁਲਚੇ ਵਾਲਿਆਂ ਨੂੰ, ਚਾਂਦੀ ਦਾ ਘਿਓ।
ਅਗਲੇ ਪੇਜ ਚਾਂਦੀ ਵਾਲੇ।
ਸੱਚ ਦੱਸ ਚਲੋ, ਅੱਛੀ ਲੱਭਿਆ ਸੀ ਇਹਨਾਂ ਨੂੰ। ਦੱਸੀ ਓਏ ਕਿੰਨੇ ਲੱਭੇ ਸੀ ਘੜੇ, ਦੱਸ ਦੇ।
ਕੋਈ ਨਹੀਂ ਲੱਭਿਆ ਯਾਰ।
ਮੈਨੂੰ ਦੱਸ ਦੇ ਘੜੇ ਕਿੱਥੇ ਗਏ?
ਘੜੇ ਕਿੱਥੇ ਗਏ?
ਯਾਰ ਇਹਨਾਂ ਨੂੰ ਲੱਭ ਗਏ, ਇਹਨਾਂ ਨੇ ਦੱਬ ਲਏ।
ਹਾਂ।
ਵੀ ਗਾਹਾਂ ਜਦੋਂ ਮਹਿੰਗੀ ਹੋ ਗਈ ਚਾਂਦੀ ਉਦੋਂ ਵੇਚਾਂਗੇ, ਜਾਨੂੰ ਧਰਤੀ ਘੁੰਮ ਗਈ, ਉਹ ਨੁਕਸਾਨ ਵੱਡਾ ਹੋ ਗਿਆ। ਨਾਲ ਜੇ ਇਹਨਾਂ ਨੇ ਆਪਦੀ ਇੱਕ ਦੋ ਟੂਮਾਂ ਸੀ ਉਹ ਵੀ ਖੋਲੀਆਂ, ਉਹ ਵੀ ਨਾਲ ਦਾ।
ਐ ਓਏ ਓਏ, ਉਹ ਨਹੀਂ ਦੇ ਲੱਖ ਖੰਗੂੜੇ ਦੇ ਬਰਾਬਰ ਹੋਣਾ ਸੀ ਇਹਨਾਂ ਨੇ। ਦੇ ਟਾਇਰ ਦੇ ਨਾ ਥੱਲੇ ਲੱਗਿਆ ਵਾ ਸ਼ੌਕ।
ਇਹਨਾਂ ਨੂੰ ਸੌਕਰ ਚੰਗੇ ਜਾਂ ਮੁੰਡਿਆਂ ਨੂੰ। ਇਹ ਜਿੰਨੇ ਗੱਡੀ ਜਿੰਨੇ ਆਲਟੋ ਚ ਆਏ ਨੇ, ਇੰਨੇ ਛੋਟੇ ਹਾਥੀ ਚ ਆਏ ਜੀਤ ਵਾਲੀ।
ਮੁੱਛਾਂ ਨੂੰ ਵੱਟੇ ਕੌਣ ਦਿੰਦਾ ਵਾ?
ਜਾਂ ਬੰਦਾ ਚਾਹੀਦਾ।
ਇੱਕ ਜਿਹੜਾ ਹੋਰ ਆ ਦੀਪੇ।
ਆ ਮੂਰੇ ਮੂਰੇ ਨਜ਼ਰ ਪੱਟੂ ਵੀ ਬਿਠਾਇਆ।
ਗੁੱਡ ਬਾਈ।
ਕਬੂਤਰ ਕਿਹੜਾ ਕਬੂਤਰ ਦੇਣਾ ਇਹਨੂੰ?
ਲੱਕਾ ਲੱਕਾ।
ਹੈ?
ਲੱਕਾ ਦੇਵਾਂਗੇ ਲੱਕਾ।
ਮੋਰ ਤੋਂ ਲਿਆ ਦੀ ਫਿਰ।
ਠੀਕ ਆ ਗੋਡਾ ਯਾਰ ਜਾਂ ਮੋਰ ਤੋਂ, ਦੋਨਾਂ ਦੇ ਇੱਕ ਇੱਕ ਤੋਂ ਲਿਆ ਦੀ ਬਾਈ।
ਹੈ ਠੀਕ ਆ ਚੱਲ, ਉਹ ਤੋਂ ਲਿਆ ਦੇਣਾ। ਦੂਜੇ ਤੋਂ ਕਿਹੜਾ? ਇੱਕ ਹੋਰ ਬੱਪੀ ਵਾਲਾ ਤਾਂ ਕਹਿ ਦਿੱਤਾ, ਇੱਕ ਹੋਰ ਆ ਉਹ ਦੂਜਾ ਬਾਈ ਰੈਂਕੂ ਵਾਲਾ, ਰੈਂਕੂ।
ਲਿਆ ਦੇ ਘੜਾਰੀ ਦਾ ਲਿਆ ਦੇ।
ਠੀਕ ਆ।
ਜਿੱਥੇ ਮਰਜ਼ੀ ਲੈ ਇਹਨੂੰ ਲਵਾ ਦਾਂਗੇ।
ਮਿੱਕੀ ਵਾਲੇ ਲਿਆ ਦਈਏ, ਮਿੱਕੀ ਵਾਲੇ ਠੀਕ ਆ।
Pakhowal ਦਾ ਕਹਿੰਦੇ ਨਾਲੇ ਕਿਹੜੇ ਦਾ ਵਧੀਆ ਆ?
ਉਹ ਦੂਜੇ ਆਪਣੇ ਉਹਦਾ ਗੋਈ ਕੋਲ ਦਾ ਕਬੂਤਰ ਨਹੀਂ ਹੈਗੇ, ਖਰਗੋਸ਼ ਆ ਗੋਈ ਕੋਲ।
ਗੋਈ ਕੋਲੇ ਵਧੀਆ ਵਾ।
ਗੋਲੇ ਕੋਲੇ ਨਹੀਂ ਹੈਗੇ, ਦੂਜੇ ਆਪਣੇ ਨਿਰਭੈ ਕੋਲੇ ਆ। ਨਿਰਭੈ ਚੱਲ ਠੀਕ ਆ। ਓਏ ਬਾਈ, ਜੇ ਪੂਰੇ ਅੰਤਰਰਾਸ਼ਟਰੀ ਲੈਣੇ ਆ ਤਾਂ ਸਾਡਾ ਕਿਤੇ ਬੰਦਾ ਇਹਦੇ ਕੋਲੇ ਆ ਬਾਈ। ਓਏ ਇਹਦੇ ਕੋਲੇ ਇੱਕ ਪਾਣੀ ਆ ਪੁਦੀਨੇ ਵਾਲਾ। ਮਮਨੇ ਪੁਦੀਨੇ ਵਾਲਾ ਪਾਣੀ ਹੈਗਾ ਨਾ,
ਉੜਦਾ ਮੁੜ ਕੇ ਲੱਭਦਾ ਨਹੀਂ ਉਹ।
ਉਹ ਪਾਕਿਸਤਾਨ ਲੰਘ ਗਿਆ। ਤਾਂ ਕੋਈ ਕੰਮ ਨਹੀਂ ਹੈਗਾ ਵੀਰਾ ਮੇਰਾ ਭਾਈ ਮੰਨ ਕੇ ਤੂੰ ਪਿੰਡ ਚ ਲੈ ਜਾ। ਆ ਤੂੰ ਲਾਲ ਗੱਡੀ ਕੋਲੇ ਕਿਹੜੇ ਗੱਡੀ ਤੇਰੀਆਂ ਬਾਜੇ ਲਾਈਵ ਚ ਮੈਂ ਸੁਣੀਆਂ ਸੀਗੀਆਂ। ਤੇਰੇ ਕਰਕੇ ਜਿੱਤੇ ਆ ਬਾਈ ਅੱਜ। ਹਾਂ
35 ਦੇ ਪੋਸਟਰ ਸਭ ਕੇ ਬਸ।
ਆਹੋ, ਇਹ ਸਾਲਾ ਐਮਪੀ ਆ, ਇਹ ਐਮਪੀ ਲੈ ਸਰਪੰਚ ਹੀ ਗਿਆ, ਐਮਪੀ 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 ਆ ਇਹ।
ਵੀਰੇ ਜਿਵੇਂ ਗੋਗੀ ਨੇ ਤੇ ਪੰਜ ਪਲਾਂਟੀ ਲਾਈ ਸੀਗੀ, ਟੀਮ ਕੱਢ ਸਾਡੀ ਰੈਮੋਟ ਵਾਲੇ ਆਪਣੀ, ਉਹਨਾਂ ਕੋਲ ਮੈਂ ਸਾਂਝਾ ਵਾ।
ਹੋਰ ਸਾਲੇ
ਲਾਦਾ ਲਾਈ ਸੀ।
ਨਵੇਂ ਤਾਂ ਆਈ ਸੀਗਾ।
ਉਹ ਮੈਨੂੰ ਲੱਗਾ ਬਹੁਤ ਤੇਜ਼ ਮਾਰੂਗਾ।
ਆਹ ਦੇਖ ਲਓ ਜੀ, ਇਹਨੇ ਹਰਾਉਣ ਦੀ ਕਸਰ ਨਹੀਂ ਛੱਡੀ। ਲਤਾਲਾ ਐਫਸੀ ਨੇ ਹਰਾਉਣ ਦੀ ਕਸਰ ਨਹੀਂ ਛੱਡੀ ਵੀਰੋ। ਮੂੰਹ ਇਹਦਾ ਰੰਗ ਦੇਖ ਲਓ ਕਸਮੈਲੇ ਇਹਦੇ ਦਾ।
ਵੀਰੇ ਪਲਾਂਟੀ ਬਿੱਲੇ ਬੋਲ ਸੀਗਾ ਪਲਾਂਟੀ
ਇਹ ਬਹੁਤ ਇਹ ਹੈ ਨਹੀਂ ਵੀਰੇ ਗਾਂ ਟੀਮ ਚ ਖੜਾਉਣ ਵਾਲਾ ਪਲੇਅਰ।
ਜਲੋਰਾ ਵੀ ਜ਼ੋਰ ਲਾਣਾ, ਜਲੋਰਾ ਤੇ ਵੀ ਰੁਕਣੀ ਪਲਾਂਟੀ। ਮੈਂ ਆਖਣਾ ਵੀਰੇ 7 ਡੰਡ ਲਾ ਕੇ ਪਲਾਂਟੀ ਰੋਕਦੇ ਨਹੀਂ ਹੈਗੇ।
ਇਹ ਤਾਂ ਜੀ ਜਮਾ ਹੈ, ਤੁਸੀਂ ਲਾਈਵ 'ਚ ਦੇਖਿਓ ਜੀ, Dfc live ਚੱਲਦਾ ਜੀ, ਲਾਈਵ 'ਚ ਕੱਢ ਕੇ ਦੇਖਿਓ ਜੀ ਪੰਜਵੀਂ ਪਲਾਂਟੀ ਇਹਨੇ ਜਮਾ ਜੀ ਬਹੁਤ ਹੌਲੀ ਪਲਾਂਟੀ ਲਾਈ ਹੈ ਜੀ।
ਨਹੀਂ ਨਹੀਂ ਵੀਰੇ, ਧੱਕਾ ਕਰ ਰਹੀ ਆ ਟੀਮ। ਇਹ ਤਾਂ ਕਹਿੰਦੀ ਘਰੇ ਬਹਿ ਜਾਓ, ਮੈਂ ਪਰ ਘਰੇ ਬਹਿਣਾ ਅੱਜ ਨਹੀਂ ਹੈਗਾ, ਮੈਂ ਘਰੇ ਬਹਿਣਾ ਅੱਜ ਨਹੀਂ ਹੈਗਾ।
ਟੀਮ ਜਿੱਤ ਗਈ ਤੇ ਕੱਪੜੇ ਚੇਂਜ ਕਰਦੀ ਹੋਈ। ਸਾਡੀ ਪਿੰਡ ਦੀ ਆਣ, ਸਾਡੇ ਪਿੰਡ ਦੀ ਆਣ ਸ਼ਾਨ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਹੋਰ ਤੁਹਾਡਾ ਬਹੁਤ ਯੋਗਦਾਨ ਹੈ ਜੀ ਟੀਮ ਨੂੰ ਜਿੱਤਣ ਦੇ ਵਿੱਚ। ਕੱਪੜਿਆਂ ਦੀ ਰਾਖੀ ਬੈਠਾ ਰਿਹਾ ਸਾਰਿਆਂ ਦੀ ਬਾਈ। ਧੰਨਵਾਦ ਬਾਈ ਤੇਰਾ, thank you ਬਹੁਤ ਬਹੁਤ।
ਆ ਰਾਤ ਵਾਲੀ ਰੋਟੀ ਹੁਣੀ ਚੱਲਣ ਲੱਗ ਗਈ ਜੀ। ਆ ਰਾਤ ਵਾਲੀ ਰੋਟੀ ਹੁਣੀ,
ਉਹ ਕਮੇਟੀ ਧੱਕਾ ਕਰਨ ਲੱਗ ਗਿਆ, ਇੱਕ ਤਾਂ ਪ੍ਰਸਾਦਾ ਖਾਦਾ।
ਆ ਰਾਤ ਵਾਲੀ ਰੋਟੀ ਜੀ ਹੁਣੀ ਦੇਖੋ। ਇੱਕ ਆ ਵੀ ਰਾਤ ਦੀ ਰੋਟੀ ਆ ਰਾਤ ਦੀ। ਕਿਉਂ ਤੈਨੂੰ ਦਿੰਦੀ ਨਹੀਂ ਘਰ ਵਾਲੀ ਰੋਟੀ ਓਏ? ਆ ਰਾਤ ਦੀ ਰੋਟੀ ਜੀ ਦੇਖੋ। ਖਾ ਲਾ ਖਾ ਲਾ, ਕੋਈ ਨਾ ਪੁੱਤ ਖਾ ਲਾ।
ਸਵੇਰ ਦੀ ਖਾਧੀ ਨਹੀਂ ਸੀਗੀ ਰੋਟੀ, ਹੁਣ ਨਸੀਬ ਹੋਈ ਆ।
ਨਾ ਰਾਤ ਦੀ ਆ, ਹੁਣ ਘਰੇ ਜਾ ਕੇ ਕੋਈ ਘਰਦਿਆਂ ਨੂੰ ਕਹਿੰਦਾ ਨਾ ਲਾਇਓ। ਕਿਉਂ ਬਰਗਰ ਖਾਣੇ ਅੱਜ?
ਆਹ ਬੰਦੇ ਨੇ ਜੀ ਕਸਰ ਨਹੀਂ ਛੱਡੀ ਹਰਾਉਣ ਦੀ।
ਉਹ ਪਤਾ ਕੀ ਗੱਲ ਸੀਗਾ, ਉਹ ਨਹੀਂ ਯਾਰ, ਉਹ ਸ਼ੇਰਪੁਰ ਟੂਰਨਾਮੈਂਟ ਆ, ਉਹ ਬੰਦੇ ਜਾਣ ਪਛਾਣ ਵਾਲੇ ਸੀਗੇ। ਉਹਨਾਂ ਨੇ ਕਹਿਤਾ ਸੀ ਵੀ ਇੱਕ ਪਲਾਂਟੀ ਰਕਾ ਦਿਓ, ਮਗਰੋਂ ਦੋ ਰਕਾ ਦਾਂਗੇ ਆਪਾਂ ਫਿਰ। ਮੈਂ ਕਿਹਾ
ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ, ਇਹਨੇ ਜੀ ਕਸਰ ਨਹੀਂ ਛੱਡੀ ਹਰਾਉਣ ਦੀ।
ਇਹੀ ਗੱਲ ਸੀ ਬਾਈ।
ਇਹਦਾ ਅਗਰ ਫਿਰ ਇਹਦਾ ਚਿਕਨ ਰੋਲ ਕੈਂਸਲ ਆ। ਹਾਂ, ਬਰਗਰ ਇਹਦਾ ਕੈਂਸਲ ਅੱਜ। ਆ ਭਾਲੂ ਨੇ ਜਿਤਾਇਆ ਹੁਣ ਤਾਂ। ਆ ਭਾਲੂ ਜੀ ਨੇ ਜਿਤਾਇਆ।
ਆ ਜੋੜਾ ਚੱਲਿਆ। ਓਏ ਓਏ ਪਾਰਟੀ ਵੀਰੇ, ਪਾਰਟੀ
ਉਹ ਠਾਕਰ ਬਾਈ ਕਹਿੰਦਾ ਅੱਜ ਕਰਨੀ ਨਹੀਂ।
ਨਹੀਂ, ਜਿਵੇਂ ਮੈਨੂੰ LED ਦੇਣੀ, LED ਵਾਲੀ ਪਾਰਟੀ ਸੀ ਉਵੇਂ ਪਾਰਟੀ ਆ ਵੀ।
ਅੱਜ ਰਿਲੈਕਸ ਆ। ਓ ਬਾਬ, ਚਲੇ ਜਾਓਗੇ? ਮੈਂ ਚਲੇ ਜਾਓਗੇ ਪੰਜ?
ਜਾਣਾ ਕਿੱਥੇ ਵੀ ਆ ਜਾ।
ਤੈਨੂੰ ਫੇਰ ਵੀ ਖਿੱਚ ਲੂ। ਕਰੋ ਹੁਣ ਫੋਟੋ।
ਤੂੰ ਫੋਟੋ ਕਰਾ, ਉਸਤਾਦ ਨਹੀਂ ਆਇਆ ਭੱਜਿਆ।
ਓ ਆ ਦੇ, ਆ ਦੇ, ਆ ਦੇ, ਆ ਦੇ, ਆ ਦੇ।
ਸਟੋਰੀ ਰਹਿ ਜਾਣੀ।
ਓਏ ਗੋਲ ਤਾਂ ਇੱਕ ਨਹੀਂ ਕੀਤਾ ਹੈਗਾ, ਪੈ ਫੋਟੋ 70 ਖਿਚਾ ਲੀਆਂ ਤੈਂ। ਮੈਂ ਤੈਨੂੰ ਅੱਜ ਕੀ ਕਹੀ, ਗੋਲ ਨਹੀਂ ਹੋਣਾ ਤੇਰੇ ਤੋਂ।
ਉਹ ਤੂੰ ਬੇਭਾਗਾ ਵਾ।
ਆ ਖੜੀ ਆ ਵੀ ਟੀਮ ਹੁਣ ਸਾਡੀ, ਮੈਚ ਜਿੱਤੇ। ਕੱਲ ਨੂੰ ਮੈਚ ਕਿੱਥੇ ਆਪਣਾ? ਇਹਨੇ ਆਉਣਾ ਨਹੀਂ ਵੀਰੇ, ਭੱਜ ਗਿਆ, ਮੈਦਾਨ ਛੱਡ ਗਿਆ, ਕਹਿੰਦਾ ਡਰ ਗਿਆ ਮੈਂ। ਆਹ ਦੇ ਵੀਰੇ ਚੋਪਰ, ਜਦ ਇਹ ਟੀਮ 'ਚ ਆਇਆ ਨਾ ਟਰੋਫੀਆਂ ਹੀ ਟਰੋਫੀਆਂ ਹੋ ਗਈਆਂ ਵੀਰੇ। ਜਦ ਇਹ ਆਏ ਨਾ ਟੀਮ 'ਚ ਟਰੋਫੀਆਂ ਹੀ ਟਰੋਫੀਆਂ ਹੋ ਗਈਆਂ।
ਆਈ ਆਉਣਗੇ ਆਈ।
ਹੋਰ ਕਿੰਨੀਆਂ ਆਉਣਗੀਆਂ?
ਉਹਦਾ ਬਹੁਤ ਆਉਣਗੇ ਹਲੇ।
ਹਾਂ, ਫੋਟੋ ਕਰਾਉਂਦਾ ਰਹੇ। ਉਹ ਤੁਰ ਕੇ ਹੋ ਜੂ, ਤੁਰ ਕੇ ਆ, ਦਰਖਤ ਤੋਂ ਦਰਖਤ ਹੀ, ਦਰਖਤ ਤੋਂ ਦਰਖਤ ਹੀ ਗਿਆ ਕਰ।
ਹਾਂਜੀ ਬਾਈ ਜੀ, ਕਿਵੇਂ ਹੋ ਸਾਰੇ? ਆ ਗਏ ਸੀ ਆਪਾਂ ਘਰੇ, ਧੁੰਦ ਬਹੁਤ ਸੀ, ਟਾਈਮ ਨਾਲ ਪਹੁੰਚੇ ਹਾਂ ਘਰੇ, ਥੋੜ੍ਹਾ ਜਿਹਾ ਹੋ ਗਏ ਸੀ ਤਾਂ ਲੇਟ। ਹੁਣ ਖੇਡਾਂਗੇ ਆਪਾਂ ਕੱਲ੍ਹ ਨੂੰ। ਅਤੇ ਅੱਜ ਖੇਡੇ ਸੀ ਆਪਾਂ ਰਾਏਕੋਟ, ਚੈਨ ਉਹਨਾਂ ਦਾ ਪਿੰਡ। ਆਪਾਂ ਫਸਟ ਰਹੇ ਹਾਂ, ਸੈਕਿੰਡ ਰਹੀ ਆ ਟੀਮ ਸ਼ੇਰਪੁਰ ਕਲਾਂ। ਅਤੇ ਅੱਜ ਦੇ ਬੈਸਟ ਰਹੇ ਨੇ ਗੋਪੀ ਆਪਣੇ ਵਾਲਾ ਅਤੇ ਉਹਨਾਂ ਦਾ ਕੀਪਰ ਸ਼ੇਰਪੁਰ ਦਾ ਗਗਨ, ਜਿਹਨੂੰ ਆਪਾਂ ਰਾਂਝਾ ਕਹਿ ਦਿੰਦੇ ਹਾਂ, ਗਗਨ ਮੁੰਡਾ, ਉਹ ਬੈਸਟ ਰਿਹਾ ਵਾ। ਮੁੰਡੇ ਥੋੜ੍ਹੀ ਸੱਟ ਵੀ ਲੱਗ ਗਈ ਸੀ ਉਹਦੇ, ਬਹੁਤ ਵਧੀਆ ਕੀਪਰ ਖੜ੍ਹਿਆ। ਅਤੇ ਆਪਣਾ ਸੈਮੀ ਸੀਗਾ ਅਖਾੜੇ ਨਾਲ ਅਤੇ ਉਹਨਾਂ ਦਾ ਸੀਗਾ ਸ਼ੇਰਪੁਰ ਅਤੇ ਅਜੀਤ ਵਾਲ। ਦੋਨਾਂ ਦੇ ਟੂਰ, ਦੋਨੇ ਮੈਚਾਂ ਦਾ ਪਲਾਂਟੀ 'ਤੇ ਫੈਸਲਾ ਹੋਇਆ ਵਾ ਅਤੇ ਵਧੀਆ ਲੱਗੇ ਮੈਚ ਸਾਰੇ। ਅਖਾੜਾ ਵੀ ਟੀਮ ਬਹੁਤ ਵਧੀਆ ਖੇਡੀ ਸਾਰੀ, ਸੌਲੀ ਵੀ ਬਹੁਤ ਵਧੀਆ ਖੇਡੀ। ਅਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ। ਕੱਲ੍ਹ ਨੂੰ ਮੈਚ ਆਪਣਾ pakhowal, ਆਪਣਾ ਮੈਚ ਹੈਗਾ ਗੁੱਜਰਾਲ ਨਾਲ, ਪਹਿਲਾ ਮੈਚ ਆ। ਉੱਥੇ ਜਾਵਾਂਗੇ, ਬਣਾਉਂਦੇ ਵਧੀਆ ਵਧੀਆ ਬਲੋਗ। ਮਿਲਦੇ ਆਮਣੇ ਹੋਣਾਂ ਨੂੰ, ਅਮਰੀਕੇ ਹੋਣਾਂ ਨੂੰ, ਸਨੀ ਹੋਣਾਂ ਨੂੰ। ਅਤੇ ਇੱਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ। ਆਪਣੀ ਵੀਡੀਓ 'ਤੇ ਜ਼ਰੂਰ ਸ਼ੇਅਰ ਕਰਿਆ ਕਰੋ ਆਪਣੇ ਯਾਰਾਂ ਮਿੱਤਰਾਂ ਨੂੰ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਬਾਈ। ਧੰਨਵਾਦ ਜੀ ਸਾਰਿਆਂ ਦਾ।